ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਅੱਠਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੇਰ੍ਹਵਾਂ, ਗ੍ਰਾਫਾਂ ਬਾਰੇ ਜਾਣਕਾਰੀ, ਅਭਿਆਸ ਨੰਬਰ ਤੇਰਾਂ ਪੁਆਇੰਟ ਇੱਕ ਤੇ ਇਸ ਦੇ ਅਗਲੇ ਦੋ ਸਵਾਲ ਪੰਜਵਾਂ ਤੇ ਛੇਵਾਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਦੇਖੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸਦਾ ਕਿ ਇਸੇ ਚੈਨਲ ਤੇ ਤੁਹਾਡੀ ਅੱਠਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਹਨ। ਤੁਸੀਂ ਉਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹੋ ਤੇ ਉਹਨਾਂ ਵਿੱਚ ਪਏ ਉਹਨਾਂ ਵਿਸ਼ਿਆਂ ਦੀ ਵੀਡੀਓਜ਼ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ ਏਟਥ ਮੈਥ ਨੋਟਸ, ਇੱਕ ਹੈਗੀ ਏਟਥ ਸਾਇੰਸ, ਇੱਕ ਹੈਗੀ ਏਟਥ ਇੰਗਲਿਸ਼, ਇੱਕ ਹੈਗੀ ਏਟਥ ਗ੍ਰਾਮਰ, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. ਸੋ ਬੱਚਿਓ, ਹੁਣ ਇਹ ਵਾਲਾ ਸਵਾਲ ਦੇਖਦੇ ਹਾਂ। ਕਹਿੰਦੇ ਦਿੱਤੇ ਗ੍ਰਾਫ ਵਿੱਚ ਹਰੇਕ ਚਿੱਤਰ ਦੇ ਸ਼ਿਖਰ ਦੇ ਨਿਰਦੇਸ਼ ਅੰਕ ਲਿਖੋ। ਸੋ ਬੱਚਿਓ, ਸਾਡੇ ਕੋਲ ਚਿੱਤਰ ਇੱਕ ਆਇਤ ਹੈਗਾ, ਇੱਕ ਇਹ ਵਾਲਾ ਆਇਤ ਹੈਗਾ। ਸੋ ਅਸੀਂ ਇਹ ਏ ਇਹਦਾ ਇਹਦਾ ਅੰਕ ਲਿਖਣੇ ਨੇ, ਨਿਰਦੇਸ਼ ਅੰਕ ਹੈ B ਹੈਗਾ, ਇਹ C ਹੈਗਾ ਇੱਥੇ, ਠੀਕ ਹੈ। ਫਿਰ ਤੇ P ਹੈਗਾ ਇਹ ਵਾਲਾ ਸ਼ਿਖਰ, ਇਹ Q ਹੈਗਾ, ਇਹ R ਹੈਗਾ, ਇਹ S ਹੈਗਾ। ਸੋ ਸਾਡੇ ਕੋਲ ਬੱਚਿਓ ਸੱਤ ਸ਼ਿਖਰ ਨੇ। ਆਓ ਇਹਨਾਂ ਦਾ ਅਸੀਂ ਹੁਣ ਅਭਿਆਸ ਕਰਦੇ ਹਾਂ, ਦੇਖੀਏ ਕਿੱਦਾਂ ਕਰਨਾ ਹੈ। ਸੋ ਬੱਚਿਓ, A ਦੇ ਨਿਰਦੇਸ਼ ਅੰਕ ਹੁਣ ਬੱਚਿਓ ਇੱਥੇ ਦਿੱਤਾ ਹੈ ਤੇ ਅਸੀਂ ਨਿਰਦੇਸ਼ ਅੰਕ ਲੱਭਣੇ ਨੇ। ਇਸ ਤੋਂ ਪਹਿਲੇ ਅਸੀਂ ਕੀ ਕਰਦੇ ਆਏ ਹਾਂ, ਅਸੀਂ ਅੰਕਾਂ ਦੀ ਸਥਿਤੀ ਵੀ ਲੱਭੀ ਹੈ, ਨਿਰਦੇਸ਼ ਅੰਕ ਅਸੀਂ ਪਹਿਲੇ ਕੀਤੇ ਨੇ ਤੇ ਨਿਰਦੇਸ਼ ਅੰਕ ਜੇ ਦਿੱਤੇ ਹੋਣ ਤੇ ਅਸੀਂ ਉਹਨਾਂ ਨੂੰ ਬਿੰਦੂਆਂ ਨੂੰ ਅੰਕਿਤ ਵੀ ਕੀਤਾ। ਹੁਣ ਬਿੰਦੂ ਅੰਕਿਤ ਕੀਤੇ ਹੋਏ ਨੇ, ਇੱਥੇ A ਹੈਗਾ। ਸੋ ਬੱਚਿਓ ਦੇਖੋ, ਇਹ ਕਰਾਂਗੇ, ਇੱਥੋਂ ਦੀ ਇੱਦਾਂ ਜਾਵਾਂਗੇ ਇੱਕ ਤੇ ਦੋ, ਯਾਨੀ ਕਿ x ਜਿਹੜਾ ਹੈ ਦੋ ਹੈ, ਪਰ y zero ਹੋ ਜਾਏਗਾ, ਉੱਤੇ ਥੱਲੇ ਨਹੀਂ ਹੈਗਾ। ਜਦੋਂ x ਧੁਰੇ ਦੇ ਉੱਤੇ ਹੋਵੇ ਬਿੰਦੂ ਤੇ ਇਹਦਾ ਨਾਲ y ਨਿਰਦੇਸ਼ ਅੰਕ ਸਿਫਰ ਹੋਏਗਾ, ਤੇ ਜੇ ਨਿਰਦੇਸ਼ ਅੰਕ y ਧੁਰੇ ਦੇ ਉੱਤੇ ਹੋਵੇ ਫਿਰ ਕੀ ਹੋਏਗਾ ਬੱਚਿਓ? ਫਿਰ ਨਿਰਦੇਸ਼ ਅੰਕ x ਜਿਹੜਾ ਹੈ ਉਹ ਸਿਫਰ ਹੋਏਗਾ। ਸੋ ਬੱਚਿਓ ਇੱਕ ਤੇ ਦੋ, ਸੋ ਇਹ ਕੀ ਬਣ ਗਿਆ ਬੱਚਿਓ? ਦੋ ਸਿਫਰ, ਦੋ ਸਿਫਰ, ਇਹ ਬਣ ਗਿਆ A ਦੇ ਨਿਰਦੇਸ਼ ਅੰਕ। ਹੁਣ B ਦੇ ਨਿਰਦੇਸ਼ ਅੰਕ ਦੇਖੀਏ, B ਇਹ ਵਾਲਾ ਹੈਗਾ। ਸੋ B ਬੱਚਿਓ ਇੱਕ ਤੇ ਦੋ, ਮਤਲਬ ਲੇਟਵਾਂ ਜਾਓਗੇ ਤੇ x ਮਿਲੇਗਾ, x ਇੱਕ ਦੋ, ਤੇ ਇੱਥੇ ਇੱਕ ਦੋ ਤਿੰਨ, ਤੇ ਤਿੰਨ ਹੋ ਗਿਆ ਦੋ ਤਿੰਨ। ਸੋ ਨਿਰਦੇਸ਼ ਅੰਕ ਹੋ ਗਏ ਦੋ ਤਿੰਨ। C ਦੇ ਨਿਰਦੇਸ਼ ਅੰਕ ਦੇਖੀਏ, C ਇੱਕ ਦੋ ਤਿੰਨ, ਇਹ ਕੀ y ਧੁਰਾ ਹੈ। Y ਧੁਰੇ ਦੇ ਉੱਤੇ ਬੱਚਿਓ x ਸਿਫਰ ਹੁੰਦਾ ਹੈ ਤੇ y ਦਾ ਮੁੱਲ ਤੇ ਜਿਹੜਾ ਇੱਥੋਂ ਦੀ ਥੱਲੇ ਆਏਗਾ ਤਾਂ ਇੱਕ ਦੋ ਤਿੰਨ, ਸੋ ਸਿਫਰ ਤਿੰਨ C ਦੇ ਨਿਰਦੇਸ਼ ਅੰਕ। ਹੁਣ P ਦੇ ਨਿਰਦੇਸ਼ ਅੰਕ ਦੇਖੀਏ, P, ਇਹ P ਹੈਗਾ ਬੱਚਿਓ, ਇਹ ਇੱਕ ਦੋ ਤਿੰਨ ਚਾਰ, X ਹੋ ਗਿਆ ਚਾਰ, ਤੇ ਥੱਲੇ ਦੇਖੀਏ ਇੱਕ ਚਾਰ ਇੱਕ, ਸੋ ਚਾਰ ਇੱਕ, X ਚਾਰ ਹੋ ਗਿਆ, Y X ਚਾਰ ਹੋ ਗਿਆ ਤੇ Y ਇੱਕ ਹੋ ਗਿਆ। ਫਿਰ ਆ ਗਿਆ Q ਦੇ ਨਿਰਦੇਸ਼ਾਂਕ, Q ਹੈ ਵਾਲਾ ਸਾਡੇ ਕੋਲ Q, ਸੋ ਇੱਕ ਦੋ ਤਿੰਨ ਚਾਰ ਪੰਜ ਛੇ, ਤੇ ਇੱਕ ਤੇ ਦੋ ਥੱਲੇ ਨੂੰ ਆਉਣਾ, ਲੇਟਵਾਂ, ਮਤਲਬ ਖੜਵਾਂ ਜਿਹੜਾ ਹੈ y ਹੈਗਾ, ਖੜਵਾਂ y ਹੈ, ਲੇਟਵਾਂ x ਹੈਗਾ। ਸੋ ਹੈਗਾ ਛੇ ਦੋ, ਸੋ ਛੇ ਦੋ, x ਪਹਿਲਾਂ ਲਿਖਣਾ ਹੈ, y ਬਾਅਦ ਚੋਂ ਲਿਖਣਾ ਹੈ। ਤੇ r ਦੇ ਨਿਰਦੇਸ਼ਾਂਕ, r ਇੱਥੇ ਹੈਗਾ ਬੱਚਿਓ। ਸੋ ਲੇਟਵਾਂ ਦੇਖੀਏ ਪਹਿਲੇ, ਇੱਕ ਦੋ ਤਿੰਨ, ਸੋ x ਆ ਗਿਆ ਤਿੰਨ, ਤੇ ਇੱਕ ਦੋ ਤਿੰਨ ਚਾਰ, ਸੋ ਆ ਗਿਆ ਚਾਰ x। ਸੋ r ਦੇ ਨਿਰਦੇਸ਼ਾਂਕ ਹੋ ਗਏ ਤਿੰਨ ਤੇ ਚਾਰ। ਹੁਣ ਬੱਚੇ ਸਾਡੇ ਬੱਚੇ x s ਬਚਿਆ s, ਸੋ ਇੱਕ ਦੋ ਤਿੰਨ ਚਾਰ ਪੰਜ, x ਤੇ ਹੋ ਗਿਆ ਪੰਜ, ਠੀਕ ਹੈ। ਫਿਰ ਇੱਕ ਦੋ ਤਿੰਨ ਚਾਰ ਪੰਜ, ਠੀਕ ਹੈ। ਹੁਣ ਆ ਗਿਆ ਪੰਜ ਪੰਜ। ਮੈਂ ਤੁਹਾਨੂੰ ਇੱਕ ਹੀ ਕਰਕੇ ਦੱਸਿਆ ਨਾ, ਤੁਸੀਂ ਇੱਦਾਂ ਵੀ ਕਰ ਸਕਦੇ ਹੋ ਬੱਚਿਓ। ਤੁਸੀਂ ਕਲਪਨਾ ਕਰੋ ਵੀ ਜਿਹੜੀ ਫੁੱਟਾ ਇੱਥੋਂ ਰੱਖੋ, ਇੱਦਾਂ ਇੱਦਾਂ ਲੈ ਕੇ ਦੇਖੋ, ਇਹਨੂੰ ਇੱਦਾਂ ਲਾਪੋ, ਇੱਥੇ ਇੱਦਾਂ ਲਾਈਨ ਲਾ ਜਾਓ, ਇੱਥੇ ਕਿੰਨਾ ਲਿਖਿਆ ਪੰਜ, ਤਾਂ x ਹੋ ਗਿਆ ਪੰਜ। ਫਿਰ ਇੱਥੇ ਫੁੱਟਾ ਲਿਖੋ, ਮਤਲਬ y ਹੋ ਗਿਆ ਪੰਜ, y ਧੁਰੇ ਦੇ ਉੱਤੇ ਆ ਗਿਆ ਕਿੰਨਾ, y ਉੱਤੇ ਤੇ ਕਿੰਨਾ ਲਿਖਿਆ ਪੰਜ ਲਿਖਿਆ, ਸੋ ਪੰਜ ਆ ਗਿਆ। ਤੇ ਇਹਨੂੰ ਥੱਲੇ ਲੈ ਕੇ ਜਾਓ, ਕਿੰਨਾ ਲਿਖਿਆ ਪੰਜ, ਸੋ x ਆ ਗਿਆ ਪੰਜ, y ਆ ਗਿਆ ਪੰਜ, x ਆ ਗਿਆ ਪੰਜ। ਇਸੇ ਤਰ੍ਹਾਂ ਜਿੱਦਾਂ ਇਹ ਹੈਗਾ, ਇਹਨੂੰ ਇੱਥੇ ਲਾਈਨ ਪਾਓ, ਇੱਦਾਂ ਫਿੱਕੀ ਜਿਹੀ ਲਾਈਨ ਪਾਓ ਜਾਂ ਫੁੱਟਾ ਰੱਖੋ, ਫੁੱਟਾ ਵੱਡਾ ਫੁੱਟਾ ਸਿੱਧਾ ਕਰਕੇ ਰੱਖੋ, ਤੇ ਕਿੰਨਾ ਆ ਗਿਆ ਬੱਚਿਓ ਦੇਖੋ, ਇਹ Q ਕਿੰਨਾ ਆ ਗਿਆ ਤੁਹਾਡਾ, Q ਆ ਗਿਆ ਤੁਹਾਡਾ, ਇਹ ਇਹ ਤੁਹਾਡਾ ਆ ਗਿਆ ਦੋ, ਸੌਰੀ ਇੱਥੇ ਆ ਗਿਆ ਛੇ, ਇਹ ਛੇ ਆ ਗਿਆ Q। ਤੇ ਇੱਥੇ ਦਾ ਕੀ ਰਹੋ, ਇਹਦਾ ਫੁੱਟਾ ਰੱਖੋ, ਇੱਥੇ ਦੋ ਆ ਗਏ, ਇੱਕ ਤੇ ਦੋ। ਸੋ ਇਸ ਤਰ੍ਹਾਂ ਕਰਕੇ ਵੀ ਕਰ ਸਕਦੇ, ਮੈਂ ਤੁਹਾਨੂੰ ਗਿਣ ਗਿਣ ਕੇ ਦੱਸਿਆ ਤਾਂ ਕਿ ਪਤਾ ਲੱਗ ਜਾਏ, ਤੇ ਨਹੀਂ ਤੇ ਤੁਸੀਂ ਇੱਥੇ ਇੱਦਾਂ ਲੇਟਵਾਂ ਫੁੱਟਾ ਰੱਖੋ ਤੇ y ਧੁਰੇ ਦੇ ਉੱਤੇ ਜਿਹੜੀ ਸੰਖਿਆ ਆਏਗੀ ਉਹ ਤੁਹਾਨੂੰ y ਦਾ ਨਿਰਦੇਸ਼ਾਂਕ ਮਿਲ ਜਾਏਗਾ। ਤੇ ਜੇ ਖੜਵਾਂ ਰੱਖੋ ਤਾਂ ਲੇਟਵਾਂ ਕਰਕੇ ਰੱਖੋ, ਤੇ ਜਿਹੜਾ x ਧੁਰੇ ਦੇ ਉੱਤੇ ਜਿਹੜਾ ਅੰਕ ਲਿਖਿਆ ਹੋਏਗਾ, ਜਿਹੜਾ ਉਹਦਾ ਮੇਲ ਖਾਂਦਾ ਹੋਏਗਾ, ਉਹ ਤੁਸੀਂ ਲਿਖ ਦੇਣਾ। ਤੇ ਇੱਦਾਂ ਨਿਰਦੇਸ਼ਾਂਕ x ਤੇ y ਪਤਾ ਲਗਾਏ ਜਾ ਸਕਦੇ ਹਨ, ਠੀਕ ਹੈ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ, ਕਹਿੰਦੇ ਬਿੰਦੂਆਂ ਦੋ ਚਾਰ ਅਤੇ ਸੱਤ ਸਿਫਰ, ਇਹ ਨਿਰਦੇਸ਼ਾਂਕ ਨੇ, ਭੁਜ ਕੋਟੀ ਭੁਜ ਕੋਟੀ, ਠੀਕ ਹੈ, ਨੂੰ ਮਿਲਾ ਕੇ ਇੱਕ ਰੇਖਾ ਖਿੱਚੋ ਅਤੇ ਪਤਾ ਕਰੋ ਕਿ ਬਿੰਦੂ ਪੰਜ ਇੱਕ ਇਸ ਰੇਖਾ ਉੱਪਰ ਹੈ ਜਾਂ ਨਹੀਂ। ਸੋ ਤਿੰਨ ਬਿੰਦੂਆਂ ਨੂੰ ਅੰਕਿਤ ਕਰਨਾ ਹੈ। ਆਓ ਪਹਿਲੇ ਦੇਖੀਏ। ਸੋ ਪਹਿਲਾਂ ਬੱਚਿਓ ਅਸੀਂ ਕਰਦੇ ਹਾਂ ਬਿੰਦੂ ਦੋ ਚਾਰ ਅਤੇ ਸੱਤ ਸਿਫਰ ਨੂੰ ਗ੍ਰਾਫ ਤੇ ਅੰਕਿਤ ਕੀਤੇ ਗਏ ਹਨ ਅਤੇ ਇਹਨਾਂ ਨੂੰ ਮਿਲਾ ਕੇ ਰੇਖਾ ਖਿੱਚੀ ਗਈ ਹੈ। ਇਹ ਰੇਖਾ ਖਿੱਚ ਲਈ, ਪਹਿਲੇ ਕਹਿੰਦੇ ਰੇਖਾ ਖਿੱਚੋ। ਸੋ ਦੋ ਚਾਰ, ਇੱਕ ਦੋ ਇੱਕ ਦੋ ਤਿੰਨ ਚਾਰ, ਸੋ ਦੋ ਚਾਰ, ਤੇ ਅਗਰ ਸੱਤ ਸਿਫਰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸਿਫਰ ਮਤਲਬ ਕਿ ਅਸੀਂ ਉੱਤੇ ਨਹੀਂ ਜਾਣਾ, ਸੋ ਇੱਥੇ ਰਹਿ ਜਾਣਾ। ਜੇ y ਸਿਫਰ ਹੋਵੇ ਤੇ ਬਿੰਦੂ x ਧੁਰੇ ਦੇ ਉੱਤੇ ਆਏਗਾ। ਸੋ ਇਹਨਾਂ ਨੂੰ ਜੋੜ ਦਿੱਤਾ, ਠੀਕ ਹੈ ਜੀ। ਹੁਣ ਤੀਜਾ ਬਿੰਦੂ ਅਸੀਂ ਦੇਖਣਾ ਹੈ ਆਉਂਦਾ ਕਿ ਨਹੀਂ ਆਉਂਦਾ।
ਹੁਣ ਤੀਜਾ ਬਿੰਦੂ ਅਸੀਂ ਹੁਣ ਬਿੰਦੂ ਪੰਜ ਇੱਕ ਨੂੰ ਅੰਕਿਤ ਕਰਕੇ ਅਸੀਂ ਦੇਖਦੇ ਹਾਂ ਕਿ ਬਿੰਦੂ ਪੰਜ ਇੱਕ ਇਸ ਰੇਖਾ ਉੱਪਰ ਨਹੀਂ ਹੈ। ਸੋ ਪੰਜ ਇੱਕ ਬਿੰਦੂ ਨੂੰ ਅਸੀਂ ਅੰਕਿਤ ਕੀਤਾ, ਇੱਕ, ਦੋ, ਤਿੰਨ, ਚਾਰ, ਪੰਜ, ਇਹ ਐਕਸ ਆ ਗਿਆ। ਫਿਰ ਕਹਿੰਦੇ ਇੱਕ ਤੇ ਉੱਪਰ ਇੱਕ ਇੱਥੇ। ਹੁਣ ਦੇਖੋ ਬੱਚਿਓ, ਇੱਕ ਜਿਹੜਾ ਹੈ, ਇਹ ਬਿੰਦੂ ਜਿਹੜਾ ਹੈਗਾ ਇਹ ਰੇਖਾ ਦੇ ਉੱਤੇ ਨਹੀਂ ਆ ਰਿਹਾ, ਇਹ ਰੇਖਾ ਤੋਂ ਬਾਹਰ ਆ ਰਿਹਾ। ਸੋ ਅਸੀਂ ਲਿਖਾਂਗੇ ਹੁਣ ਬਿੰਦੂ ਪੰਜ ਇੱਕ ਨੂੰ ਅੰਕਿਤ ਕਰਕੇ ਅਸੀਂ ਦੇਖਦੇ ਹਾਂ ਕਿ ਬਿੰਦੂ ਪੰਜ ਇੱਕ ਇਸ ਰੇਖਾ ਉੱਪਰ ਨਹੀਂ ਹੈ। ਉਹਨਾਂ ਨੇ ਇਹੀ ਕਿਹਾ ਸੀਗਾ ਕਿ ਇਹ ਦੋ ਬਿੰਦੂਆਂ ਨੂੰ ਪਹਿਲੇ ਅੰਕਿਤ ਕਰੋ ਤੇ ਜੋੜ ਕੇ ਰੇਖਾ ਖਿੱਚੋ ਤੇ ਫਿਰ ਇਹ ਵਾਲੇ ਬਿੰਦੂ ਨੂੰ ਅੰਕਿਤ ਕਰਕੇ ਦੇਖੋ ਕਿ ਰੇਖਾ ਉੱਤੇ ਹੈਗਾ ਜਾਂ ਨਹੀਂ ਹੈਗਾ। ਤੇ ਅਸੀਂ ਬੱਚਿਓ ਇਹ ਦੇਖ ਲਿਆ ਕਿ ਇਹ ਬਿੰਦੂ ਅੰਕਿਤ ਕੀਤਿਆਂ ਇਹ ਰੇਖਾ ਦੇ ਉੱਤੇ ਨਹੀਂ ਆ ਰਿਹਾ, ਤੇ ਅਸੀਂ ਲਿਖ ਦਾਂਗੇ ਅੰਕਿਤ ਕਰਕੇ ਦੇਖਦੇ ਹਾਂ ਕਿ ਇਹ ਬਿੰਦੂ ਇਸ ਰੇਖਾ ਉੱਪਰ ਨਹੀਂ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਸਵਾਲ ਨੰਬਰ ਪੰਜਵਾਂ ਤੇ ਛੇਵਾਂ ਅਭਿਆਸ ਨੰਬਰ ਤਿੰਨ ਪੁਆਇੰਟ ਇੱਕ ਦੇ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।